ਭਾਸਕਰ ਸਾਹਿਬ, ਸਿਆਸਤ ਵੀ ਕਿਸੇ ਦੀ ਸਕੀ ਨਹੀਂ ਹੁੰਦੀ। ਜਿਨ੍ਹਾਂ ਨੂੰ ਤੁਸੀਂ ਨਿਪਟਾ ਚੁੱਕੇ ਹੋ ਨਾ ਸਿਆਸੀ ਤੌਰ ਤੇ, ਲੈ ਇਹ ਬਣਿਆ ਫਿਰਦਾ ਸੀ ਮੁੱਖ ਮੰਤਰੀ, ਇਹਨੂੰ ਪਾਰਲੀਮੈਂਟ 'ਚ ਭੇਜਤਾ, ਹੁਣ ਕਿੱਦਾਂ ਵਾਪਸ ਮੁੜੂ? ਕੌਣ ਹਾਈ ਕਮਾਂਡ ਦੇ ਵਿੱਚੋਂ ਇੱਕ ਐਮਪੀ ਨੂੰ ਐਮਐਲਏ ਦੀ ਟਿਕਟ ਦਊ? ਮੇਰਾ ਭਾਵ ਚੰਨੀ ਸਾਹਿਬ ਤੋਂ। ਕੱਲ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਵੀ ਜਾ ਕੇ ਆਪਣੇ ਹੁਨਰ ਦਾ ਸਿੱਕਾ ਮਨਵਾ ਲਿਆ। ਉਹਨਾਂ ਨੇ ਸਿੱਖ ਇਸ਼ੂਜ਼ ਦੇ ਉੱਤੇ ਧਾਰਾ ਪੱਚੀ ਦੇ ਤਹਿਤ ਸਿੱਖ ਇੱਕ ਵੱਖਰੀ ਕੌਮ, ਸਿੱਖ ਹਿੰਦੂ ਨਹੀਂ, ਜਿਹੜਾ ਰੌਲਾ ਪੰਜਾਬ ਦੇ ਵਿੱਚ ਪੈਂਦਾ ਰਿਹਾ ਲੇਕਿਨ ਸੰਵਿਧਾਨ ਇਹਨੂੰ ਡਿਫਰੈਂਸ਼ੀਏਟ ਨਹੀਂ ਕਰਦਾ, ਉਹਦੇ ਉੱਤੇ ਉਹਨਾਂ ਸਵਾਲ ਉਠਾਤਾ। ਕੈਪਟਨ ਅਮਰਿੰਦਰ ਤੋਂ ਬਾਅਦ ਕਿਸੇ ਕਾਂਗਰਸੀ ਵੱਲੋਂ, ਉਹ ਵੀ ਮੁੱਖ ਮੰਤਰੀ ਰਿਹਾ ਹੋਵੇ, ਜਿਹਦੀ ਭੱਲ ਵੀ ਚੰਗੀ ਬਣੀ ਹੋਵੇ, ਸਿੱਖ ਇਸ਼ੂ ਨੂੰ ਉਠਾਉਣ ਦਾ ਮਤਲਬ ਹੈ ਕਿ ਜਿਹੜੇ ਵੱਡੇ ਪੰਜਾਬ ਦੇ ਕਾਂਗਰਸੀ ਉਹ ਇੱਕ ਦੂਜੇ ਦੇ ਕੰਨਾਂ ਨਾਲ ਮੂੰਹ ਜੋੜਨ ਲੱਗ ਗਏ। ਹੋ ਕੀ ਰਿਹਾ? ਜਿਨ੍ਹਾਂ ਨੂੰ ਤਾਂ ਅਸੀਂ ਹਾਸ਼ੀਏ ਤੇ ਦੇਖਿਆ ਸੀ, ਉਹ ਸੈਂਟਰ ਸਟੇਜ 'ਚ ਆ ਰਹੇ ਨੇ। ਸੋ ਭਾਸਕਰ ਸਾਹਿਬ, ਜਿਹੜੀ ਇਹ ਧਾਰਾ ਪੱਚੀ ਵਾਲਾ ਚੰਨੀ ਨੇ ਮਾਮਲਾ ਉਠਾਇਆ, ਸਾਬਕਾ ਸੀਐਮ ਨੇ, ਉਹਦੇ ਨਾਲ ਉਹ ਸਟੇਟ 'ਚ ਵੀ ਸੈਂਟਰ ਸਟੇਜ 'ਚ ਆ ਗਏ ਨੇ।
ਰੰਧਾਵਾ ਜੀ, ਧਾਰਾ ਪੱਚੀ ਦਾ ਮਾਮਲਾ, ਕਿਉਂਕਿ ਤੁਸੀਂ ਸਿੱਖ ਹੋ, ਸਾਡੇ ਪੰਜਾਬ ਦੇ ਵਿੱਚ ਸਿੱਖ ਬਹੁਮਤ ਹੈਗਾ, ਉਸ ਤੋਂ ਬਾਵਜੂਦ ਵੀ ਸਿੱਖੀ ਨੂੰ ਸਾਡਾ ਕਨਸਟੀਟਿਊਸ਼ਨ ਇੱਕ ਸੈਪਰੇਟ ਧਰਮ ਦੇ ਤੌਰ ਤੇ ਨਹੀਂ ਦੇਖਦਾ। ਸਾਡੀ ਆਇਡੈਂਟੀਟੀ ਆਰਟੀਕਲ ਪੱਚੀ ਦੇ ਹਿਸਾਬ ਨਾਲ ਹੁੰਦੀ ਹੈ ਔਰ ਅਸੀਂ ਹਿੰਦੂਇਜ਼ਮ ਦੇ ਹੀ ਪਾਰਟ ਹੈਗੇ ਆ, ਯਾਨੀ ਸਿੱਖ ਦੀ ਗੱਲ ਕਰ ਰਿਹਾ ਮੈਂ। ਔਰ ਇਸ ਮੁੱਦੇ ਦੇ ਉੱਤੇ ਤੁਹਾਨੂੰ ਯਾਦ ਹੋਏਗਾ ਜਦ ਅਕਾਲੀ ਦਲ ਦੇ ਵਿੱਚ ਇੱਕ ਇੱਕ ਮੂਵਮੈਂਟ ਵੀ ਚੱਲੀ ਸੀਗੀ ਔਰ ਬਾਦਲ ਸਾਹਿਬ ਬਾਦਲ ਸਾਹਿਬ ਜੋ ਅਸੀਂ ਪੜ੍ਹਿਆ ਸੁਣਿਆ ਕਿ ਉਹ ਟਰੱਕ ਡਰਾਈਵਰ ਬਣ ਕੇ ਦਿੱਲੀ ਗਏ ਸੀ ਔਰ ਉਹਦੇ ਵਿੱਚ ਕਨਸਟੀਟਿਊਸ਼ਨ ਦੀ ਕਾਪੀਆਂ ਉਹਨਾਂ ਨੇ ਪੰਚਰ ਵੀ ਕੀਤੀ ਸੀ, ਕੁਝ ਕਹਿੰਦੇ ਜਲਾਈ ਸੀ, ਸਾੜੀ ਸੀ, ਲੇਕਿਨ ਉਸ ਸਾਰੇ ਮਾਮਲੇ ਦੇ ਉੱਤੇ ਅਕਾਲੀ ਦਲ ਤੇ ਚੁੱਪ ਹੋ ਗਿਆ। ਕੱਲ ਚੰਨੀ ਸਾਹਿਬ ਨੇ ਇਹ ਇੱਕ ਸੱਪ ਫੇਰ ਕੱਢਤਾ। ਸੱਪ ਇਸ ਕਰਕੇ ਕਹਿ ਰਿਹਾ ਕਿ ਜਿਸ ਮੁੱਦੇ ਦੇ ਉੱਤੇ ਅਕਾਲੀ ਦਲ ਜਿਹੜਾ ਪੰਥਕ ਮੁੱਦਿਆਂ ਦੇ ਉੱਤੇ, ਸਿੱਖੀ ਦੇ ਮੁੱਦਿਆਂ ਦੇ ਉੱਤੇ ਵੱਧ ਚੜ ਕੇ ਅੱਗੇ ਵਧਣ ਦੀ ਗੱਲ ਕਰਦਾ ਹੈ, ਉਹ ਇਸ ਮਾਮਲੇ ਦੇ ਵਿੱਚ ਚੁੱਪ ਕਿਉਂ ਹੋ ਗਿਆ? ਇਸ ਸਵਾਲ ਦਾ ਜਵਾਬ ਅਸੀਂ ਬਾਅਦ ਚੋਂ ਦੇਵਾਂਗੇ। ਪਰ ਕੱਲ ਚੰਨੀ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਲਿਖਿਤ ਰੂਪ ਵਿੱਚ ਇਹ ਸਵਾਲ ਪੁੱਛ ਕੇ ਮੈਨੂੰ ਇਹ ਲੱਗਦਾ ਹੈ ਕਿ ਪਾਰਲੀਮੈਂਟ ਦੇ ਵਿੱਚ ਵੀ ਔਰ ਪੰਜਾਬ ਦੇ ਸਿੱਖਾਂ ਦੇ ਵਿੱਚ ਵੀ ਆਪਣੀ ਇੱਕ ਜਗ੍ਹਾ ਬਣਾਈ ਜ਼ਰੂਰ ਹੈਗੀ ਹੈ। ਔਰ ਜਿਹੜਾ ਸਵਾਲ ਉਹਨਾਂ ਨੇ ਪੁੱਛਿਆ ਵੀ ਆਰਟੀਕਲ ਪੱਚੀ ਜਿਹੜਾ ਸਾਨੂੰ ਸਿੱਖਾਂ ਨੂੰ ਸੈਪਰੇਟ ਆਇਡੈਂਟੀਟੀ ਦੇ ਤੌਰ ਤੇ ਨਹੀਂ ਦੇਖਦਾ, ਯਾਨੀ ਅੱਜ ਆਜ਼ਾਦੀ ਦੇ ਇੰਨੇ ਸਾਲ ਬਾਅਦ ਵੀ ਜੇ ਸਿੱਖ ਧਰਮ ਇੱਕ ਸੈਪਰੇਟ ਆਇਡੈਂਟੀਟੀ ਨਹੀਂ ਹੈ, ਸਿਰਫ ਸਿੱਖਾਂ ਦੀ ਗੱਲ ਨਹੀਂ ਹੈ, ਆਰਟੀਕਲ ਪੱਚੀ ਦੇ ਵਿੱਚ ਬੌਧ ਧਰਮ, ਹੋਰ ਵੀ ਕਈ ਜੈਨ ਧਰਮ, ਹੋਰ ਕਈ ਧਰਮ ਹੈ ਜਿਹੜੇ ਹਿੰਦੂਇਜ਼ਮ ਦੇ ਹੀ ਪਾਰਟ ਹੈਗੇ ਨੇ, ਉਹਦੇ ਵਿੱਚ ਸਿੱਖੀਜ਼ਮ ਪਾਇਆ ਹੋਇਆ। ਮੈਨੂੰ ਇਹ ਲੱਗਦਾ ਕਿ ਇਹ ਗੱਲ ਜਿਹੜੀ ਕਰਕੇ, ਕਿਉਂਕਿ ਇਸ ਮੁੱਦੇ ਦੇ ਉੱਤੇ ਵੱਖ-ਵੱਖ ਟਾਈਮ ਅਕਾਲੀ ਦਲ ਦੇ ਮੁਖੀਆਂ ਨਾਲ ਸਾਡੀ ਗੱਲ ਹੋਈ। ਮੈਨੂੰ ਯਾਦ ਹੈ ਕਿ ਪ੍ਰਕਾਸ਼ ਸਿੰਘ ਬਾਦਲ ਉਹਨਾਂ ਜਲੰਧਰ ਆਏ ਸੀਗੇ ਔਰ ਵਕਤ ਸੀਗਾ ਜਦ ਸਰਦਾਰ ਤਰਲੋਚਨ ਸਿੰਘ ਜਿਹੜੇ ਹਰਿਆਣਾ ਦੇ ਰਾਜ ਸਭਾ ਮੈਂਬਰ ਹੁੰਦੇ ਸੀਗੇ, ਉਹਨਾਂ ਨੇ ਉਸ ਦਿਨ ਲਿਸਟ ਕਰਾਇਆ ਸੀਗਾ ਇੱਕ ਪ੍ਰਾਈਵੇਟ ਬਿੱਲ ਔਰ ਉਹ ਪ੍ਰਾਈਵੇਟ ਬਿੱਲ ਵੀ ਜਿਹੜੀ ਚੰਨੀ ਸਾਹਿਬ ਨੇ ਇਸ਼ੂ ਉਠਾਇਆ ਕਿ ਆਰਟੀਕਲ ਪੱਚੀ ਦੇ ਵਿੱਚ ਅਮੈਂਡਮੈਂਟ ਦੀ ਮੰਗ ਨੂੰ ਲੈ ਕੇ ਉਹ ਪ੍ਰਾਈਵੇਟ ਬਿੱਲ ਲੈ ਕੇ ਆਉਣਾ ਚਾਹੁੰਦੇ ਸੀ। ਮੇਰਾ ਸਵਾਲ ਬਾਦਲ ਸਾਹਿਬ ਨੂੰ ਇਹੀ ਸੀਗਾ ਕਿ ਹੁਣ ਤਰਲੋਚਨ ਸਿੰਘ ਉਸ ਬਿੱਲ ਨੂੰ ਲੈ ਕੇ ਆ ਰਹੇ ਨੇ ਜਿਸ ਬਿੱਲ ਦੇ ਉੱਤੇ, ਜਿਸ ਮੰਗ ਦੇ ਉੱਤੇ ਅਕਾਲੀ ਦਲ ਨੇ ਇੱਕ ਬੜਾ ਵੱਡਾ ਕੈਂਪੇਨ ਛੇੜਿਆ ਸੀਗਾ, ਕੀ ਤੁਸੀਂ ਅੱਜ ਪ੍ਰਾਈਵੇਟ ਬਿੱਲ ਨੂੰ ਸਪੋਰਟ ਕਰੋਗੇ? ਤੇ ਬਾਦਲ ਸਾਹਿਬ ਨੇ ਜਿਹੜਾ ਉਹਨਾਂ ਦਾ ਸਟਾਈਲ ਸੀਗਾ, ਹੱਥ ਜੋੜ ਕੇ ਕਿਹਾ ਕਿ ਕਾਕਾ ਜੀ, ਪੰਜਾਬ ਦੇ ਵਿੱਚ ਹੁਣ ਹੋਰ ਅੱਗ ਨਾ ਲਾਓ। ਯਾਨੀ ਇਸ ਗੱਲ ਦਾ ਉਹਨਾਂ ਨੇ ਜਵਾਬ ਤੱਕ ਨਹੀਂ ਦਿੱਤਾ। ਔਰ ਉਸ ਤੋਂ ਬਾਅਦ ਬਤੌਰ ਅਕਾਲੀ ਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਜਲੰਧਰ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਵੀ ਸਵਾਲ ਪੁੱਛਿਆ ਗਿਆ ਕਿ ਆਰਟੀਕਲ ਪੱਚੀ ਦੇ ਮੁੱਦੇ ਦੇ ਉੱਤੇ ਬਤੌਰ ਅਕਾਲੀ ਪ੍ਰਧਾਨ ਤੁਹਾਡਾ ਕੀ ਸਟੈਂਡ ਹੈਗਾ? ਉਹ ਕਹਿੰਦੇ ਕਿਹੜਾ ਆਰਟੀਕਲ ਪੱਚੀ? ਯਾਨੀ ਉਸ ਵਕਤ ਉਹਨਾਂ ਨੂੰ ਨਵੇਂ-ਨਵੇਂ ਪ੍ਰਧਾਨ ਬਣਨ ਤੋਂ ਬਾਅਦ ਆਰਟੀਕਲ ਪੱਚੀ ਦੇ ਬਾਰੇ ਚ ਪਤਾ ਹੀ ਨਹੀਂ ਸੀ। ਔਰ ਇਹ ਗੱਲ ਮਜ਼ਾਕ ਵਿੱਚ ਨਹੀਂ ਹੋਈ ਸੀ, ਸੀਰੀਅਸਲੀ, ਕਿਉਂਕਿ ਸਾਡੇ ਜਲੰਧਰ ਦੇ ਕਈ ਸੀਨੀਅਰ ਪੱਤਰਕਾਰ ਉਸ ਪ੍ਰੈਸ ਕਾਨਫਰੰਸ ਤੇ ਮੌਜੂਦ ਸੀਗੇ ਔਰ ਉਸ ਤੋਂ ਬਾਅਦ ਪੱਤਰਕਾਰ ਆਪਸ ਦੇ ਵਿੱਚ ਗੱਲਾਂ ਵੀ ਕਰ ਰਹੇ ਸੀ ਕਿ ਦੇਖੋ, ਅਕਾਲੀ ਦਲ ਦੇ ਪ੍ਰਧਾਨ ਨੂੰ ਆਰਟੀਕਲ ਪੱਚੀ ਦੇ ਬਾਰੇ ਜੋ ਸਿੱਖਾਂ ਦੀ ਬੜੀ ਵੱਡੀ ਮੰਗ ਹੈ ਉਹਦੇ ਬਾਰੇ ਚ ਪਤਾ ਹੀ ਨਹੀਂ। ਔਰ ਕਈ ਇਸ ਤਰ੍ਹਾਂ ਦੇ ਮੁੱਦੇ ਅੱਗੇ ਵਧਦੇ ਗਏ। ਪਰ ਹੁਣ ਚੰਨੀ ਸਾਹਿਬ ਨੇ, ਕਿਉਂਕਿ ਜਦ ਮੈਂ ਰਾਜ ਸਭਾ ਚ ਦੇ ਮੈਂਬਰ ਤਰਲੋਚਨ ਸਿੰਘ ਉਹਨਾਂ ਦੀ ਗੱਲ ਕਰ ਰਿਹਾ ਤੇ ਉਹਨਾਂ ਨੂੰ ਵੀ ਯਾਦ ਹੋਏਗਾ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਰਾਜ ਜਿਹੜਾ ਇਹ ਪ੍ਰਾਈਵੇਟ ਮੈਂਬਰ ਬਿੱਲ ਦਿੱਤਾ ਸੀਗਾ ਤੇ ਅਕਾਲੀ ਦਲ ਨੇ ਉਸ ਮੁੱਦੇ ਦੇ ਉੱਤੇ ਰਾਜ ਸਭਾ ਦੇ ਵਿੱਚ ਕੋਈ ਸਟੈਂਡ ਤੱਕ ਨਹੀਂ ਲਿੱਤਾ ਸੀਗਾ। ਯਾਨੀ ਐਦਾਂ ਦੇ ਮੁੱਦਿਆਂ ਦੇ ਉੱਤੇ ਅਕਾਲੀ ਦਲ ਦੀ ਚੁੱਪੀ ਇੱਕ ਵਾਰ ਫੇਰ ਉਹਨਾਂ ਨੂੰ ਘੇਰਿਆਂ ਦੇ ਵਿੱਚ ਲੈ ਕੇ ਆਂਦੀ।
ਮੈਂ ਭਾਸਕਰ ਸਾਹਿਬ ਸਰਦਾਰ ਤਰਲੋਚਨ ਸਿੰਘ ਉਹਨਾਂ ਨੂੰ ਇੱਕ ਵਾਰੀ ਨਾਲ ਲਵਾਂ, ਆਪਾਂ ਇੱਕ ਵਾਰੀ ਉਹਨਾਂ ਤੋਂ ਪੁੱਛਦੇ ਵੀ ਹਾਂ ਕਿ ਇਹ ਸਾਰੇ ਮਾਮਲੇ ਜਦੋਂ ਪਿਛਲੇ ਸਮੇਂ ਚ ਆਏ ਸੀ, ਜਦੋਂ ਉਹਨਾਂ ਲਿਆਂਦਾ ਸੀ, ਥੋੜਾ ਕਲੈਰਿਟੀ ਹੋ ਜਾਊਗੀ।
ਹੈਲੋ,
ਸਰਦਾਰ ਤਰਲੋਚਨ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅਸੀਂ ਨਾ ਮਾਮਲਾ ਡਿਸਕਸ ਕਰ ਰਹੇ ਹਾਂ ਤੇ ਰਜੀਵ ਭਾਸਕਰ ਜੀ ਨੇ ਤੁਹਾਡਾ ਜ਼ਿਕਰ ਕੀਤਾ ਕਿ ਤੁਸੀਂ ਆਰਟੀਕਲ ਪੱਚੀ ਦੇ ਸਬੰਧ ਦੇ ਵਿੱਚ ਇੱਕ ਰੈਜ਼ੋਲੂਸ਼ਨ, ਇੱਕ ਮਤਾ ਲੈ ਕੇ ਆਏ ਸੀਗੇ ਪਾਰਲੀਮੈਂਟ ਦੇ ਵਿੱਚ ਜਦੋਂ ਤੁਸੀਂ ਰਾਜ ਸਭਾ ਦੇ ਵਿੱਚ ਸੀਗੇ। ਇੱਕ ਵਾਰੀ ਜੇ ਉਹ ਸਾਂਝ ਪਵਾ ਸਕੋ, ਕਿਉਂਕਿ ਕੱਲ ਚੰਨੀ ਸਾਹਿਬ ਨੇ ਇਹ ਮਾਮਲਾ ਉਠਾ ਕੇ ਇੱਕ ਵਾਰੀ ਫਿਰ ਇਸ ਗੱਲ ਨੂੰ ਜਿਉਂਦਾ ਕੀਤਾ ਹੈ ਤੇ ਤੁਸੀਂ ਇਹਦੇ ਉੱਤੇ ਕਾਫੀ ਲੜਾਈ ਲੜਦੇ ਰਹੇ ਹੋ, ਜੇ ਸਾਨੂੰ ਸਮਝਾ ਸਕੋ।
ਤੇ ਰੰਧਾਵਾ ਜੀ, ਬਹੁਤ ਅੱਛਾ ਤੁਸੀਂ ਸਵਾਲ ਕੀਤਾ ਹੈ। ਮੈਂ ਤੇ ਧੰਨਵਾਦ ਦਿੰਦਾ ਚਰਨਜੀਤ ਸਿੰਘ ਚੰਨੀ, ਫਾਰਮਰ ਮੁੱਖ ਮੰਤਰੀ ਜਿਹੜੇ ਐਮਪੀ ਹੈ, ਜਿਨ੍ਹਾਂ ਨੇ ਮੈਂ ਇਹ ਕੇਸ ਉਠਾਇਆ ਸੀ ਦੋ ਹਜ਼ਾਰ ਛੇ ਵਿੱਚ, ਤੇ ਅੱਜ ਉਹਨਾਂ ਨੇ ਉੱਨੀ ਸਾਲ ਬਾਅਦ ਜੇ ਕਿਸੇ ਨੇ ਪੰਜਾਬ ਵੱਲੋਂ ਕਿਸੇ ਨੂੰ ਯਾਦ ਆਇਆ ਤਾਂ ਉਹ ਚੰਨੀ ਹੈ, ਜਿਹਨੇ ਕੱਲ ਦੁਬਾਰਾ ਆਪਣੀ ਜਿਹੜੀ ਸਪੀਚ ਸੀ ਉਹਦੇ 'ਚ ਮੈਂਸ਼ਨ ਕੀਤਾ। ਗੱਲ ਬੜੀ ਕਲੀਅਰ ਹੈ ਕਿ ਧਾਰਾ ਪੱਚੀ ਬਾਰੇ ਅਸੀਂ ਕੂਕਾਂ ਪਾਉਂਦੇ ਹਾਂ ਹਮੇਸ਼ਾ ਕਿ ਜੀ ਸਿੱਖਾਂ ਨੂੰ ਹਿੰਦੂ ਧਰਮ ਦਾ ਹਿੱਸਾ ਮੰਨਿਆ ਗਿਆ, ਤੇ ਇਸ ਬਾਰੇ ਅਸੀਂ ਪ੍ਰਚਾਰ ਬੜਾ ਕਰਦੇ ਹਾਂ, ਐਕਸ਼ਨ ਨਹੀਂ ਲੈਂਦੇ। ਮੈਂ ਸਿਰਫ ਤੁਹਾਨੂੰ ਇਹ ਦੱਸਣਾ ਚਾਹੁੰਦਾ, ਕਿਉਂਕਿ ਭਾਸਕਰ ਜੀ ਤੁਹਾਡੇ ਬੜੇ ਅੱਛੇ ਜਰਨਲਿਸਟ ਹੈ, ਤੇ ਸਾਰਾ ਤੁਸੀਂ ਸਵਾਲ ਕੀਤਾ ਕਿ ਵਾਜਪਾਈ ਜੀ ਨੇ ਇੱਕ ਕਮਿਸ਼ਨ ਬਣਾਇਆ ਸੀ, ਕਨਸਟੀਟਿਊਸ਼ਨ ਰਿਵਿਊ ਕਮਿਸ਼ਨ ਔਰ ਜਸਟਿਸ ਵੈਂਕਟਾਚਲਿਆ ਜਿਹੜੇ ਰਿਟਾਇਰਡ ਚੀਫ ਜਸਟਿਸ, ਉਹਦੇ ਚੇਅਰਮੈਨ ਬਣਾਏ ਗਏ। ਉਹਨਾਂ ਦੀ ਡਿਊਟੀ ਲਾਈ ਗਈ ਵੀ ਕਨਸਟੀਟਿਊਸ਼ਨ ਚੋਂ ਕਿਹੜੀਆਂ ਕਿਹੜੀਆਂ ਅਮੈਂਡ ਕੀਤੇ ਜਾਣ। ਮੈਂ ਉਦੋਂ ਚੇਅਰਮੈਨ ਸੀ ਮਿਨਾਰਟੀ ਕਮਿਸ਼ਨ। ਮੈਂ ਪੇਸ਼ ਹੋਇਆ ਉਹਨਾਂ ਦੇ ਤੇ ਮੈਂ ਉਹਨਾਂ ਨੂੰ ਇੱਕ ਧਾਰਾ ਪੱਚੀ ਬਾਰੇ ਕਿਹਾ। ਉਹਨਾਂ ਨੇ ਮੈਨੂੰ ਸੁਣਨ ਤੋਂ ਬਾਅਦ ਮੇਰੇ ਕੋਲ ਕਰਸਪੋਂਡੈਂਸ ਕੀਤੀ। ਮੈਂ ਉਹਨਾਂ ਨੂੰ ਕਿਹਾ, ਛੋਟੀ ਜਿਹੀ ਗੱਲ ਨਾਲ ਹੀ ਸਾਡਾ ਕੰਮ ਹਾਰ ਜਾਂਦਾ। ਉਹ ਕਹਿੰਦੇ, ਦੱਸੋ। ਮੈਂ ਕਿਹਾ, ਉੱਤੇ ਲਿਖਿਆ Hindu, that is Sikh, Jain and Buddhist. ਮੈਂ ਕਿਹਾ, that is ਕੱਢ ਕੇ ਕਾਮਾ ਪਾ ਦਿਓ ਤਾਂ ਸਾਡੀ ਬਰਾਬਰਤਾ ਹੋ ਗਈ। ਉਹ ਬੜੇ ਹੱਸੇ, ਕਹਿੰਦੇ ਤੁਸੀਂ ਤਾਂ ਲੀਗਲ ਬ੍ਰੇਨ। ਮੈਂ ਕਿਹਾ ਹਾਂਜੀ। ਉਹ ਐਜ਼ it is recommendation ਉਹਨਾਂ ਦੀ ਆ ਗਈ ਗਵਰਨਮੈਂਟ ਨੂੰ, ਜਿਹੜੀ ਕਮਿਸ਼ਨ ਦੀ, ਉਹਦੇ 'ਚ ਧਾਰਾ ਪੱਚੀ ਦੀ ਅਮੈਂਡਮੈਂਟ ਰਿਕਮੈਂਡ ਕਰਤੀ। ਮੈਂ ਜਦੋਂ ਐਮਪੀ ਬਣਿਆ ਤਾਂ ਮੈਂ ਉਹਨਾਂ ਦੀ ਬੇਸ ਲੈ ਕੇ ਇੱਕ private resolution, private member resolution ਪਾਇਆ। ਮੈਂ ਦੋ ਪਾਏ ਸੀ, ਇੱਕ ਆਨੰਦ ਮੈਰਿਜ ਐਕਟ ਬਾਰੇ, ਉਹ ਪਾਸ ਹੋ ਗਿਆ ਦੋ ਹਜ਼ਾਰ ਬਾਰਾਂ, ਵੱਖਰਾ ਆਨੰਦ ਮੈਰਿਜ ਐਕਟ ਬਣ ਗਿਆ, ਉਹ ਮੇਰਾ ਹੀ ਪ੍ਰਾਈਵੇਟ ਮੈਂਬਰ ਬਿੱਲ ਹੈ। ਦੂਸਰੀ ਮੈਂ ਪਾਈ ਕਿ ਧਾਰਾ ਪੱਚੀ ਦੀ ਅਮੈਂਡਮੈਂਟ ਕਰੋ। ਜਿਹੜੀ ਸਾਡਾ ਰੂਲ ਹੈ ਕਿ ਜਿਹੜੇ ਪ੍ਰਾਈਵੇਟ ਮੈਂਬਰ ਬਿੱਲ ਆਉਂਦੇ ਆ ਪਾਰਲੀਮੈਂਟ 'ਚ, ਉਹ ਬਾਈ ਲਾਟਰੀ ਆਉਂਦੇ ਆ। ਇਹ ਦੋ ਵਾਰੀ ਲਾਟਰੀ 'ਚ ਮੇਰਾ ਬਿੱਲ ਨਿਕਲ ਆਇਆ। ਪਹਿਲੀ ਵਾਰੀ ਜਦੋਂ ਨਿਕਲਿਆ ਤਾਂ ਉਦੋਂ ਝਗੜਾ ਹੋ ਗਿਆ ਕਿ ਕਾਂਗਰਸ ਰਾਜ ਸੀ ਤੇ ਬੀਜੇਪੀ ਆਪੋਜੀਸ਼ਨ ਸੀ, ਤੇ ਜਿਸ ਨੇ ਮੇਰਾ ਕੇਸ ਲੱਗਿਆ ਸੀ ਉਦੋਂ ਨੇ ਆਹਲੂਵਾਲੀਆ ਡਿਪਟੀ ਲੀਡਰ, ਇਹ ਸਾਰਿਆਂ ਨੇ ਰੌਲਾ ਪਾ ਕੇ ਬੀਜੇਪੀ ਨੇ ਹਾਊਸ ਚੱਲਣ ਨਹੀਂ ਦਿੱਤਾ ਤੇ ਇਹ ਬਿੱਲ ਰਹਿ ਗਿਆ। ਦੂਜੀ ਵਾਰੀ ਆਇਆ ਜਦੋਂ ਬਿੱਲ ਮੇਰਾ ਤਾਂ ਉਦੋਂ ਅੰਤੋਲੇ ਮਿਨਿਸਟਰ ਸੀ ਸੈਂਟਰ ਦਾ, ਮਿਨਾਰਟੀ ਦਾ, ਉਹ ਮੈਨੂੰ ਬੁਲਾਇਆ ਤੇ ਐਮ ਐਸ ਗਿੱਲ ਨੂੰ ਬੁਲਾਇਆ, ਉਹ ਵੀ ਐਮਪੀ ਸੀ। ਕਹਿੰਦੇ ਵੀ ਅੱਜ ਤੁਹਾਡਾ ਬਿੱਲ ਆ ਰਿਹਾ, ਅੱਜ ਨਾ ਪੇਸ਼ ਕਰੋ, ਡਾਕਟਰ ਮਨਮੋਹਨ ਸਿੰਘ ਨੇ ਰਾਤੀ ਮੀਟਿੰਗ ਲਈ ਹੈ, ਉਹਨਾਂ ਨੇ ਆਰਡਰ ਦਿੱਤਾ ਵੀ ਅਸੀਂ ਗਵਰਨਮੈਂਟ ਨੂੰ ਅਪੋਜ਼ ਕਰੇਗੀ ਤੇ ਤੁਹਾਨੂੰ ਕੀ ਫਾਇਦਾ ਹੋਏਗਾ, ਤੁਸੀਂ ਮੈਨੂੰ ਮੌਕਾ ਦਿਓ ਤਾਂ ਅਸੀਂ ਕੈਬਨਿਟ 'ਚ ਲਿਆ ਕੇ ਇਹਨੂੰ ਦੁਬਾਰਾ ਦਿਆਂਗੇ। ਸੋ ਉਸ ਦਿਨ ਵੀ ਰਹਿ ਗਿਆ, ਮੈਂ ਰਿਟਾਇਰ ਹੋ ਗਿਆ, ਉਹ ਬਿੱਲ ਪੈਂਡਿੰਗ ਹੈ। ਸੋ ਜਿਹੜਾ ਮੇਰਾ ਪ੍ਰਾਈਵੇਟ ਮੈਂਬਰ ਆ, ਉਹ ਮੇਰੇ ਜਦੋਂ ਮੈਂਬਰ ਹਟਦਾ, ਮੈਂ ਬੜੇ ਵਾਰੀ ਲੋਕਾਂ ਨੂੰ ਕਹਿ ਚੁੱਕਾ ਕਿ ਸਾਡੇ ਪਾਰਲੀਮੈਂਟ ਮੈਂਬਰ ਅਕਾਲੀ ਦਲ ਦੇ ਵੀ ਰਹੇ, ਮਿਨਿਸਟਰ ਰਹੇ, ਪਰ ਕਿਸੇ ਨੇ ਅੱਜ ਤੱਕ ਇਹ ਮੂਵ ਨਹੀਂ ਕੀਤਾ। ਚੰਨੀ ਜੀ ਦਾ ਸ਼ੁਕਰੀਆ ਕਿ ਕੱਲ ਮੂਵ ਕੀਤਾ। ਬੜੀ ਛੋਟੀ ਗੱਲ ਹੈ, ਇੱਕ ਕਾਮੇ ਨਾਲ ਤਿੰਨ ਕੌਮਾਂ ਦੀ ਬਰਾਬਰਤਾ ਹੁੰਦੀ ਹੈ। ਸੋ ਮੈਂ ਤਾਂ ਸ਼ੁਕਰੀਆ ਕਰਦਾ ਤੁਹਾਡਾ ਵੀ ਤੇ ਚੰਨੀ ਚੀਫ ਮਿਨਿਸਟਰ ਦਾ, ਜਿਹਨੇ ਕੱਲ ਇਹ ਰੇਜ਼ ਕੀਤਾ ਤੇ ਅੱਜ ਦੁਬਾਰਾ ਇਹ ਰੀਓਪਨ ਹੋਇਆ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you ਜੀ।
ਇੰਦਰਪ੍ਰੀਤ ਜੀ, ਮੈਂ ਇਹਦੇ ਤੇ ਇੱਕ ਟਿੱਪਣੀ ਤੁਹਾਡੀ ਲੈਣੀ ਹੈ। ਤੁਸੀਂ ਸਰਦਾਰ ਤਰਲੋਚਨ ਸਿੰਘ ਜੀ ਨੂੰ ਸੁਣਿਆ, ਸਾਡੇ ਕਿੰਨੇ ਮੈਂਬਰ ਪਾਰਲੀਮੈਂਟ ਲੋਕ ਸਭਾ, ਰਾਜ ਸਭਾ ਦੇ ਵਿੱਚ ਲਗਾਤਾਰ ਜਾਂਦੇ ਰਹੇ, ਹੁਣ ਵੀ ਵੀਹ ਬੰਦੇ ਨੇ ਸਾਡੇ। ਤੇ ਚਲੋ ਚੰਨੀ ਸਾਹਿਬ ਨੇ ਇਹ ਗੱਲ ਨੂੰ ਤੋਰ ਕੇ ਚੰਗਾ ਕੀਤਾ ਹੈ। ਇਹਦੇ ਨਾਲ ਦੇਖੋ, ਵੱਖ-ਵੱਖ ਮੌਕਿਆਂ ਦੇ ਉੱਤੇ ਇਸ ਖਿੱਤੇ ਦੀ ਪੋਲਿਟਿਕਸ ਡਿਕਟੇਟ ਹੁੰਦੀ ਰਹੀ ਹੈ। ਅਕਾਲੀ ਦਲ ਨੇ ਇਸ ਪੋਲਿਟਿਕਸ ਨਾਲ ਕਿੰਨੀ ਵਾਰੀ ਸਰਕਾਰ ਬਣਾਈ। ਕੈਪਟਨ ਅਮਰਿੰਦਰ ਸਿੰਘ ਨੇ ਸਿੱਖ ਹਿਤੈਸ਼ੀ ਹੋਣ ਦਾ ਉਹਨਾਂ ਤੇ ਜਿਹੜਾ ਸਟੈਂਪ ਸੀ, ਉਹਦੇ ਨਾਲ ਉਹ ਦੋ ਵਾਰੀ ਸੀਐਮ ਬਣੇ। ਕਾਂਗਰਸ ਨਾਲੋਂ ਜ਼ਿਆਦਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਮੰਨੀ ਜਾਂਦੀ ਰਹੀ। ਚੰਨੀ ਦੀ ਇਸ ਮੂਵ ਨੇ ਜਿਹੜੇ ਉਹਨਾਂ ਦੇ ਬਾਕੀ ਸ਼ਰੀਕ ਕਾਂਗਰਸੀ ਆਗੂ ਨੇ ਪੰਜਾਬ ਵਿੱਚ, ਉਹਨਾਂ ਨੂੰ ਇੱਕ ਕਦਮ ਪਿੱਛੇ ਧੱਕਤਾ। ਪੰਜਾਬ ਦੀ ਪੋਲਿਟਿਕਸ, ਖਾਸ ਤੌਰ ਤੇ ਕਾਂਗਰਸ ਦੇ ਵਿੱਚ ਲੀਡਰਸ਼ਿਪ ਦਾ ਜਿਹੜਾ ਇੱਕ ਆਪਸੀ ਯੁੱਧ ਚੱਲਦਾ ਰਹਿੰਦਾ, ਉਹਦੇ ਚ ਚੰਨੀ ਦੋ ਕਦਮ ਅੱਗੇ ਵੱਧ ਗਏ ਇਸ ਸਿੱਖ ਇਸ਼ੂ ਨੂੰ ਐਡਰੈਸ ਕਰਨ ਤੋਂ ਬਾਅਦ।
ਬਿਲਕੁਲ, ਮਤਲਬ ਜੇ ਤੁਸੀਂ ਰੰਧਾਵਾ ਸਾਹਿਬ ਤੁਸੀਂ ਦੇਖੋ ਨਾ, ਅਗਰ ਪਾਰਲੀਮੈਂਟ ਮੈਂਬਰਸ ਨੂੰ ਮੈਂ ਨਾ ਜਦੋਂ ਵੀ ਪਾਰਲੀਮੈਂਟ ਸ਼ੁਰੂ ਹੁੰਦੀ ਹੈ, ਮੇਰੀ ਇੱਕ ਆਦਤ ਹੈ, ਮੈਂ ਨਾ ਡੇਲੀ ਉਹਨਾਂ ਦੇ ਜਿਹੜੇ ਸਵਾਲ ਲੱਗਦੇ ਆ ਨਾ ਉਹ ਕੱਢ ਕੇ ਦੇਖਦਾ, ਖਾਸ ਤੌਰ ਤੇ ਜਦੋਂ ਪੰਜਾਬ ਵਾਲੇ ਲਗਾਉਂਦੇ ਨੇ ਜਾਂ ਕੋਈ ਹੋਰ ਜਿਹੜੇ ਇਸ ਤਰ੍ਹਾਂ ਦੇ ਬੰਦੇ ਲਗਾਉਂਦੇ ਨੇ ਜਿਨ੍ਹਾਂ ਦਾ ਸੰਬੰਧ ਪੰਜਾਬ ਨਾਲ ਹੈ, ਉਹ ਮੈਂ ਜਾਂ ਐਗਰੀਕਲਚਰ ਨਾਲ, ਇਹ ਮੇਰੇ ਸ਼ੌਂਕ ਨੇ ਤਾਂ ਮੈਂ ਉਹਨਾਂ ਦੇ ਕਰਕੇ ਉਹ ਦੇਖਦਾ ਰਹਿੰਦਾ ਸਵਾਲ। ਤੇ ਜੇ ਤੁਸੀਂ ਕੰਪੈਰੀਜ਼ਨ ਕਰਕੇ ਦੇਖੋ, ਕਦੇ ਵੀ ਮਤਲਬ ਦੱਖਣੀ ਭਾਰਤ ਦੇ ਤੁਸੀਂ ਜਿੰਨੇ ਐਮਪੀਜ਼ ਨੇ ਉਹਨਾਂ ਦੇ ਸਵਾਲ ਦੇਖੋ ਤੇ ਉੱਤਰ ਭਾਰਤ ਦੇ ਐਮਪੀਆਂ ਦੇ ਸਵਾਲ ਦੇਖੋ, ਤੁਹਾਨੂੰ ਜ਼ਮੀਨ ਆਸਮਾਨ ਦਾ ਅੰਤਰ ਨਜ਼ਰ ਆਊਗਾ। ਉਹਨਾਂ ਦੇ ਸਵਾਲ ਇੰਨੇ ਜ਼ਬਰਦਸਤ ਹੁੰਦੇ ਆ ਕਿ ਜਿਹੜੇ ਕੰਟਰੀ ਦੀ ਪੋਲਿਟਿਕਸ ਤੈਅ ਕਰ ਦਿੰਦੇ ਆ ਜਾਂ ਕੰਟਰੀ ਵਾਸਤੇ ਇੱਕ ਨਵਾਂ ਇਸ਼ੂ ਖੜਾ ਕਰ ਦਿੰਦੇ ਆ। ਇਹ ਪੰਜਾਬ ਦੇ ਨਹੀਂ ਕਰ ਸਕਦੇ ਕਦੀ, ਜਦਕਿ ਪੰਜਾਬ ਇੱਕ ਮਾਈਨੋਰਟੀ ਸਟੇਟ ਵੀ ਹੈ, ਮਾਈਨੋਰਟੀ ਜਿੱਥੇ ਰਹਿੰਦੀ ਹੈ ਸਭ ਤੋਂ ਵੱਡੀ ਮਾਈਨੋਰਟੀ ਹੈ, ਉੱਥੇ ਮਤਲਬ ਬੰਦੇ ਮਤਲਬ ਰਹਿੰਦੇ ਹੋਣ ਜਿਨ੍ਹਾਂ ਦੀ ਇੰਨੀ ਕੰਟਰੀਬਿਊਸ਼ਨ ਹੋਵੇ, ਔਰ ਕੰਟਰੀ ਵੀ ਜਦੋਂ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਹੁੰਦੀ ਹੈ ਪੰਜਾਬ ਵੱਲ ਦੇਖਦਾ ਕਿ ਹਾਂ ਪੰਜਾਬ ਦਾ ਕੀ ਰਿਸਪੌਂਸ ਆਏਗਾ।
ਹੂੰ ਹੂੰ
ਛੋਟੀ ਸਟੇਟ ਹੋਣ ਦੇ ਬਾਵਜੂਦ ਅਸੀਂ ਬਹੁਤ ਰਿਸਪੌਂਸਿਵ ਆ। ਅੱਜ ਐਮਐਸਪੀ ਦੀ ਗੱਲ ਹੁੰਦੀ ਹੈ, ਐਮਐਸਪੀ ਸਾਨੂੰ ਤਾਂ ਮਿਲ ਹੀ ਰਹੀ ਹੈ, ਪਰ ਅਸੀਂ ਕੰਟਰੀ ਦੀ ਲੜਾਈ ਲੜ ਰਹੇ ਹਾਂ, ਯਾਨੀ ਪੂਰੇ ਕੰਟਰੀ ਦਾ ਫਾਰਮਰ ਸਾਡੇ ਵੱਲ ਦਿਖਦਾ। ਉਦੋਂ ਤੁਸੀਂ ਦੇਖੋ ਮਤਲਬ ਜਿਹੜੇ ਸਾਡੇ ਐਮਪੀਜ਼ ਨੇ, ਕੀ ਤੁਹਾਨੂੰ ਕਦੀ ਕੋਈ ਐਮਪੀ ਏਦਾਂ ਦਾ ਲੱਗਿਆ? ਵੀਹ ਐਮਪੀ ਆ ਤੁਸੀਂ ਗੱਲ ਕਰ ਰਹੇ ਹੋ, ਰਾਜ ਸਭਾ ਦੇ ਵੀ ਆਪਾਂ ਵਿੱਚ ਹੀ ਲਗਾ ਲਈਏ, ਤੇਰਾਂ ਸਾਡੇ ਇਹ ਹੋ ਗਏ, ਕੀ ਤੁਹਾਨੂੰ ਕੋਈ ਇਹੋ ਜਿਹਾ ਐਮਪੀ ਲੱਗਿਆ ਜਿਹੜਾ ਮਤਲਬ ਮਹੁਆ ਮਿੱਤਰਾ ਵਰਗਾ ਹੋਵੇ, ਵੀ ਜਿਹੜੇ ਮਤਲਬ ਜਦੋਂ ਬੋਲਦੀ ਹੈ ਤਾਂ ਮਤਲਬ ਚੰਗੇ ਚੰਗਿਆਂ ਨੂੰ ਚੁੱਪ ਕਰਾ ਕੇ ਬਿਠਾ ਦਿੰਦੀ ਹੈ, ਮਤਲਬ ਲੱਗਦਾ ਕਿ ਹਾਂ ਉਹ ਆਪਣੀ ਸਟੇਟ ਵਾਸਤੇ ਕੁਝ ਬੋਲ ਰਹੀ ਹੈ। ਮੈਨੂੰ ਇਹ ਕਦੀ ਨਹੀਂ ਲੱਗਿਆ ਕਿ ਪੰਜਾਬ ਦੇ ਕਦੀ ਕਿਸੇ ਬੰਦੇ ਨੇ ਇਸ ਤਰ੍ਹਾਂ ਦਾ ਇਸ਼ੂ ਉਠਾਇਆ। ਬਹੁਤ ਲੰਬੇ ਸਮੇਂ ਬਾਅਦ ਸਰਦਾਰ ਤਰਲੋਚਨ ਸਿੰਘ ਨੇ ਕਿਹਾ ਕਿ ਉਹਨਾਂ ਨੇ ਪ੍ਰਾਈਵੇਟ ਮੈਂਬਰ ਲਗਾਇਆ, ਬਿੱਲ ਲਗਾਇਆ, ਉਹਨਾਂ ਦੀ ਕਿਸਮਤ ਚੰਗੀ ਸੀ ਕਿ ਦੋ ਦੋ ਵਾਰ ਨਿਕਲਿਆ ਉਹਨਾਂ ਦਾ। ਇਹ ਠੀਕ ਹੈ ਕਿ ਰੋਲੇ ਰੱਪੇ ਦੇ ਵਿੱਚ ਸਾਡੇ ਕਈ ਵਾਰ ਇਸ ਤਰ੍ਹਾਂ ਦੇ ਇੰਪੋਰਟੈਂਟ ਇਸ਼ੂਜ਼ ਜਿਹੜੇ ਹੁੰਦੇ ਨੇ ਉਹ ਖਤਮ ਹੋ ਜਾਂਦੇ ਨੇ, ਮਤਲਬ ਉਹ ਉਹਨਾਂ ਦੀ ਵਾਰੀ ਹੋਈ ਨਹੀਂ ਆਉਂਦੀ ਕਿ ਕਮ ਸੇ ਕਮ ਉਹ ਡਿਸਕਸ ਡਿਸਕਸ਼ਨ ਲੈਵਲ ਤੇ ਹੀ ਚਲੇ ਜਾਣ। ਪੂਰੇ ਹੋਣ ਨਾ ਹੋਣ ਇੱਕ ਵੱਖਰੀ ਚੀਜ਼ ਹੈ, ਐਟਲੀਸਟ ਉਹਨਾਂ ਤੇ ਡਿਸਕਸ਼ਨ ਤਾਂ ਹੋਏ। ਡਿਸਕਸ਼ਨ ਹੋਣ ਨਾਲ ਹੋ ਸਕਦਾ ਕਿ ਚਾਰ ਚੀਜ਼ਾਂ ਹੋਰ ਚੰਗੀਆਂ ਨਿਕਲ ਆਉਣ। ਤੋ ਇਸ ਵਾਰੀ ਚੰਨੀ ਉਹਨਾਂ ਨੇ ਇੱਕ ਮਤਲਬ ਆ ਕੁਐਸਚਨ ਇਹਨਾਂ ਨੇ, ਇਹ ਤਾਂ ਮੈਂ ਦੇਖਿਆ ਕਿ ਪਾਰਲੀਮੈਂਟ ਦੇ ਕੁਐਸਚਨ ਪੁੱਛਿਆ ਹੋਇਆ, ਇਹਨਾਂ ਨੇ ਕੋਈ ਪ੍ਰਾਈਵੇਟ ਬਿੱਲ ਨਹੀਂ ਲਗਾਇਆ ਹੋਇਆ, ਇਹ ਉਹਨਾਂ ਨੇ ਸਵਾਲ ਕੀਤਾ ਹੋਇਆ। ਚਲੋ ਇਹ ਵੀ ਬੜਾ ਇੰਪੋਰਟੈਂਟ ਹੈ ਕਿਉਂਕਿ ਜਦੋਂ ਵੀ ਪਾਰਲੀਮੈਂਟ ਦੇ ਵਿੱਚ ਰੋਲਾ ਰੱਪਾ ਪੈਂਦਾ ਉਦੋਂ ਘੱਟੋ ਘੱਟ ਇੱਕ ਚੀਜ਼ ਹੁੰਦੀ ਹੈ ਕਿ ਕੁਐਸਚਨ ਆਵਰ ਨੂੰ ਉਹ ਨਹੀਂ ਛੱਡਦੇ, ਕੁਐਸਚਨ ਆਵਰ ਜ਼ਰੂਰ ਲੈ ਲੈਂਦੇ ਆ। ਤਾਂ ਕੁਐਸਚਨ ਆਵਰ 'ਚ ਇਹ ਆ ਗਿਆ, ਇਹ ਅੱਛੀ ਗੱਲ ਹੈ ਕਿ ਕਮ ਸੇ ਕਮ ਇਸ ਤੇ ਗੱਲ ਤਾਂ ਹੋਏ ਕਿ ਯਾਰ ਇਹ ਜਿਹੜਾ ਉਹ ਵੈਂਕਟਚਲਈਆ ਜੀ ਦੀ ਰਿਪੋਰਟ ਸੀ ਉਹਦਾ ਹੋਇਆ ਕੀ, ਮਤਲਬ ਕੀ ਕਰ ਰਹੇ ਆਪਾਂ। ਐਟਲੀਸਟ ਇਹ ਚੀਜ਼ਾਂ ਬਾਹਰ ਆ ਜਾਂਦੀਆਂ ਨੇ, ਜਦੋਂ ਬਾਹਰ ਆਉਂਦੀਆਂ ਤਾਂ ਫਿਰ ਇੱਕ ਇਸ਼ੂ ਬਣ ਜਾਂਦੇ ਨੇ ਸਟੇਟਾਂ ਦੇ, ਫਿਰ ਵੱਖ-ਵੱਖ ਥਾਵਾਂ ਤੋਂ, ਸੰਸਥਾਵਾਂ ਤੋਂ ਗੱਲਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹ ਕਿਸੇ ਸਿਰੇ ਲੱਗਦੀਆਂ ਨੇ। ਦਿੱਕਤ ਇਹੀ ਹੈ ਕਿ ਸਾਡੇ ਪਾਰਲੀਮੈਂਟ ਮੈਂਬਰ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਸਵਾਲ ਉਠਾਉਂਦੇ ਹੀ ਨਹੀਂ, ਐਡੇ ਗੰਭੀਰ ਇਸ਼ੂ। ਦੇਖੋ, ਪਾਰਲੀਮੈਂਟ ਜਿਹੜੀ ਹੈਗੀ ਹੈ ਨਾ, ਉਹ ਇਸ ਗੱਲ ਲਈ ਨਹੀਂ ਹੈ ਕਿ ਗੁਰਦਾਸਪੁਰ ਹਲਕੇ ਦੀ ਫਲਾਣੀ ਜਿਹੜੀ ਹਸਪੀਟਲ ਦੇ ਵਿੱਚ ਡਾਕਟਰ ਨਹੀਂ ਹੈ ਤਾਂ ਉਹ ਕਦੋਂ ਡਾਕਟਰ ਲਗਾ ਦੋਗੇ। ਇਹ ਪਾਰਲੀਮੈਂਟ 'ਚ ਡਿਸਕਸ ਹੋਣ ਵਾਲੇ ਸਵਾਲ ਨਹੀਂ ਹੈ। ਪਾਰਲੀਮੈਂਟ ਦੇ ਵਿੱਚ ਬਹੁਤ ਵੱਡੇ ਇਸ਼ੂਜ਼ ਜਿਹੜੇ ਨੀਤੀਗਤ ਫੈਸਲੇ ਹੁੰਦੇ ਆ, ਉਹਨਾਂ ਦੇ ਉੱਤੇ ਸਵਾਲ ਲਗਾਉਣੇ ਹੁੰਦੇ। ਇਸੇ ਤਰ੍ਹਾਂ ਹੀ ਤੁਸੀਂ ਐਮਐਲਏ ਦੇ ਸਵਾਲ ਵੀ ਲਗਾ ਕੇ ਦੇਖ ਲਓ, ਸਿਵਾਏ ਉਹਨਾਂ ਤੋਂ ਇਹ ਸਵਾਲ ਲਈ ਕਿਸੇ ਨਹੀਂ ਆਉਂਦਾ ਜੀ ਫਲਾਣੀ ਜਗ੍ਹਾ ਤੋਂ ਲੈ ਕੇ ਫਲਾਣੀ ਜਗ੍ਹਾ ਤੱਕ ਜਿਹੜੀ ਸੜਕਾਂ ਟੁੱਟੀ ਪਈ ਹੈ। ਮਤਲਬ ਇਹ ਕੀ ਸਵਾਲ ਵਿਧਾਨ ਸਭਾ 'ਚ ਲਗਾਉਣ ਵਾਲੀ ਹੈ? ਇਹ ਤਾਂ ਤੁਹਾਡਾ ਮਤਲਬ ਜਿਹੜਾ ਮੰਡੀ ਬੋਰਡ ਹੈਗਾ ਉਹਦੇ ਨੂੰ, ਉਹਦੇ ਐਕਸੀਅਨ ਨੂੰ ਤੁਸੀਂ ਕਹੋ ਉੱਥੇ ਤੇ ਵੀ ਯਾਰ ਤੁਸੀਂ ਆਪਣੀ ਜ਼ਿਲ੍ਹਾ ਯੋਜਨਾ ਕਮੇਟੀਆਂ 'ਚ ਇਹ ਚੀਜ਼ਾਂ ਕਿਉਂ ਨਹੀਂ ਲਗਾ ਕੇ ਰੱਖਦੇ। ਮਤਲਬ ਇਹੋ ਜਿਹੀਆਂ ਚੀਜ਼ਾਂ ਵੀ ਅਗਰ ਵਿਧਾਨ ਸਭਾ ਜਾਂ ਪਾਰਲੀਮੈਂਟਾਂ ਦੇ ਵਿੱਚ ਆਣ ਤਾਂ ਇਹਦਾ ਬੜਾ ਅਫਸੋਸ ਹੈ ਕਿ ਇਹਦਾ ਮਤਲਬ ਇਹ ਹੈ ਕਿ ਜਿਹੜੇ ਸਾਡੇ ਪਾਰਲੀਮੈਂਟ ਮੈਂਬਰ ਨੇ ਜਾਂ ਐਮਐਲਏਸ ਨੇ ਉਹ ਕੋਈ ਬਹੁਤੀ ਅੱਛੀ ਤਿਆਰੀ ਨਹੀਂ ਕਰਦੇ, ਸਟੱਡੀ ਨਹੀਂ ਕਰਦੇ, ਜਿਹਦੇ ਨਾਲ ਘੱਟੋ ਘੱਟ ਉਹ ਨੇਸ਼ਨ ਵਾਸਤੇ ਜਾਂ ਸਟੇਟ ਵਾਸਤੇ ਇੱਕ ਪਾਲਿਸੀ ਲਈ ਚੀਜ਼ਾਂ ਖੜੀਆਂ ਕਰ ਸਕਣ।
ਜੀ, ਇਹ 'ਚ ਕੋਈ ਦੋ ਰਾਵਾਂ ਨਹੀਂ। ਭਾਸਕਰ ਸਾਹਿਬ ਨੇ ਇੱਕ ਬੜੀ ਵਧੀਆ ਗੱਲ ਕੀਤੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਸੰਸਥਾ ਜਿਹੜੀ ਸਿੱਖਾਂ ਦੀ ਪ੍ਰਤੀਨਿਧ ਸੰਸਥਾ ਹੈ ਔਰ ਸਿੱਖ ਇੱਥੇ ਵੋਟ ਪਾ ਕੇ ਆਪਣੇ ਨੁਮਾਇੰਦੇ ਚੁਣ ਕੇ ਭੇਜਦੇ ਆ, ਉਹਨਾਂ ਨੁਮਾਇੰਦਿਆਂ ਦਾ ਇੱਕ ਇਕੱਠ ਇਜਲਾਸ ਦੇ ਰੂਪ ਤੇ ਸਪੈਸ਼ਲ ਸੱਦਣਾ ਚਾਹੀਦਾ ਔਰ ਇਹ ਮੰਗ ਕਰਨੀ ਚਾਹੀਦੀ ਆ ਕਿ ਸੰਵਿਧਾਨ ਦੇ ਵਿੱਚ ਅਮੈਂਡਮੈਂਟ ਕਰਕੇ ਸਿੱਖ ਇੱਕ ਵੱਖਰੀ ਕੌਮ, ਇਹਨੂੰ ਮਾਨਤਾ ਦਿੱਤੀ ਜਾਵੇ ਸੰਵਿਧਾਨਕ ਤੌਰ ਤੇ। ਇਹ ਸ਼੍ਰੋਮਣੀ ਕਮੇਟੀ ਦੀ ਡਿਊਟੀ ਬਣਦੀ ਆ।